ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ ਨੂੰ ਕਰਨਾ ਦਿੱਲੀ ਵੱਲ ਨੂੰ ਕੂਚ, ਦਿੱਲੀ ਵੱਲ ਦਾ ਕੂਚ ਕਰਨ ਦਾ ਪ੍ਰੋਗਰਾਮ। ਸੋ ਸਾਰੇ ਆਗੂ ਆ ਜਿਹੜੇ ਵਾਰ-ਵਾਰ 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 ਇੱਕੋ ਹੀ ਗੱਲ ਕਹਿ ਰਹੇ ਆ ਕਿ ਭਾਈ ਸਹਿਣਸ਼ੀਲਤਾ ਨਾਲ ਜਾਣਾ, ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਤੇ ਮਤਲਬ ਕੋਈ ਉਹੋ ਜਿਹੀ ਅਣਹੋਣੀ ਨਾ ਹੋ ਜੇ, ਕਿਉਂਕਿ ਹਰ ਕੋਈ ਡਰਦਾ, ਆਗੂ ਵੀ ਡਰਦੇ ਆ ਕਿ ਨੌਜਵਾਨਾਂ ਦਾ ਕਿਤੇ ਘਾਣ ਨਾ ਹੋ ਜੇ, ਕਿਉਂਕਿ ਨੌਜਵਾਨੀ ਦਾ ਘਾਣ ਪਹਿਲਾਂ ਵੀ ਬਹੁਤ ਹੋਇਆ। ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲਾਂ ਵੀ ਬਹੁਤ ਘਾਣ ਹੋਇਆ। ਮਸਲਾ ਇਹ ਆ ਜਾਂਦਾ ਕਿ ਜਦੋਂ ਵੀ ਮੰਨ ਲਓ ਸਰਕਾਰਾਂ, ਆਪਾਂ ਇਹ ਤਿਆਰੀ ਕਰ ਰਹੇ ਆ ਕਿ ਦਿੱਲੀ ਵੱਲ ਨੂੰ ਕੂਚ ਕਿਵੇਂ ਕਰਨਾ, ਕਿਸ ਤਰ੍ਹਾਂ ਜਾਣਾ, ਪਰ ਉਹ ਇਹ ਤਿਆਰੀ ਕਰ ਰਹੇ ਆ ਕਿ ਮਾਹੌਲ ਕਿੱਦਾਂ ਖਰਾਬ ਕੀਤਾ ਜਾਵੇ। ਸਰਕਾਰਾਂ ਦੀ ਇਹ ਤਿਆਰੀ ਆ, ਸਰਕਾਰਾਂ ਦੀ ਰੋਕਣ ਵੱਲ ਘੱਟ ਤਿਆਰੀ ਆ, ਮਾਹੌਲ ਖਰਾਬ ਕਰਨ ਵੱਲ ਜ਼ਿਆਦਾ ਤਿਆਰੀ ਆ ਕਿ ਮਾਹੌਲ ਕਿਵੇਂ ਨਾ ਕਿਵੇਂ ਇਹਨਾਂ ਦੇ ਵਿੱਚ ਵੜ ਕੇ ਬੰਦੇ ਭੇਜ ਕੇ, ਜਿਵੇਂ ਰੋੜੇ ਚਲਾਏ ਇਹਨਾਂ ਨੇ, ਰੋੜੇ ਚਲਾਉਣ ਵਾਸਤੇ ਬੰਦੇ ਭੇਜੇ, ਉਸ ਤਰ੍ਹਾਂ ਦੀਆਂ ਹਰਕਤਾਂ, ਮਤਲਬ ਇਹ ਉਸ ਤਰ੍ਹਾਂ ਦੀਆਂ ਹਰਕਤਾਂ ਕਰਨਾ ਚਾਹੁੰਦੇ ਆ। ਸੋ ਨੌਜਵਾਨਾਂ ਨੂੰ ਬੇਨਤੀ ਆ ਕਿ ਭਾਈ ਜੋਸ਼ ਤੇ ਹੋਸ਼ ਦੋਵੇਂ ਚੀਜ਼ਾਂ ਵਰਤ ਕੇ ਫੇਰ ਚੱਲਿਓ, ਜਿਵੇਂ ਆਗੂ ਕਹਿੰਦੇ ਉਵੇਂ ਚੱਲਿਓ, ਸ਼ਾਂਤਮਈ ਚੱਲਿਓ। ਸੋ ਮਸਲਾ ਇਹੀ ਆ ਕਿ ਜੇ ਨੌਜਵਾਨੀ ਦਾ ਘਾਣ ਪਹਿਲਾਂ ਹੀ ਬਹੁਤ ਹੋ ਚੁੱਕਿਆ, ਕਿਉਂਕਿ ਪਤਾ ਕੀ ਹੁੰਦਾ ਕਿ ਨੌਜਵਾਨ ਮੂਹਰੇ ਲੱਗ ਕੇ ਜਿਹੜਾ ਬੈਰੀਕੇਡ ਭੰਨਦੇ ਆ, ਪਿਛਲੀ ਵਾਰੀ ਵੀ ਭੰਨੇ, ਇਸ ਵਾਰੀ ਵੀ ਭੰਨਣਗੇ। ਪਿਛਲੀ ਵਾਰੀ ਨੌਜਵਾਨਾਂ ਨੂੰ ਹੀ ਗੱਦਾਰ ਕਿਹਾ ਗਿਆ, ਨੌਜਵਾਨਾਂ ਨੂੰ ਹੀ ਮਾਹੌਲ ਖਰਾਬ ਕਰਨ ਵਾਲੇ ਕਿਹਾ ਗਿਆ, ਨੌਜਵਾਨਾਂ ਦੇ ਉੱਤੇ ਹੀ ਗੱਦਾਰੀ ਦੇ ਟੈਗ ਲੱਗੇ। ਸੋ ਮੈਂ ਉਹੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਵਾਰੀ ਵੀ ਨੌਜਵਾਨਾਂ ਉੱਤੇ ਉਹੋ ਜਿਹੀ ਕੋਈ ਘਟਨਾ ਨਾ ਹੋਵੇ, ਨੌਜਵਾਨੀ ਦਾ ਘਾਣ ਵੀ ਨਾ ਹੋਵੇ, ਨੌਜਵਾਨ ਬਚੇ ਵੀ ਰਹਿਣ, ਸ਼ਾਂਤਮਈ ਤਰੀਕੇ ਦੇ ਨਾਲ ਜਾਣ, ਜਿਵੇਂ ਆਗੂ ਕਹਿੰਦੇ ਉਸ ਤਰ੍ਹਾਂ ਤਰੀਕੇ ਨਾਲ ਜਾਣ। ਤੇ ਹੁੱਲੜਬਾਜ਼ ਤਾਂ ਆਪਾਂ ਨੂੰ ਕਹਿ ਹੀ ਕਹਿ ਹੀ ਦਿੰਦੇ ਆ ਕਿ ਹਾਂਜੀ ਇਹ ਤਾਂ ਹੁੱਲੜਬਾਜ਼ ਹੈਗੇ ਹੀ ਹੈਗੇ ਆ। ਸੋ ਸਰਕਾਰਾਂ ਦੀ ਪੂਰੀ ਤਿਆਰੀ ਆ ਮਾਹੌਲ ਖਰਾਬ ਕਰਨ ਦੀ। ਸਰਕਾਰਾਂ ਨੇ ਆਪਦੇ ਵਿੱਚ ਬੰਦੇ ਵੀ ਵਾੜ ਦਿੱਤੇ ਹੋਣਗੇ। ਆਸੇ-ਪਾਸੇ ਧਿਆਨ ਰੱਖੋ, ਜਿੰਨੇ ਵੀ ਤੁਹਾਡੇ ਬੰਦੇ ਹੁੰਦੇ ਆ ਆਸੇ-ਪਾਸੇ ਧਿਆਨ ਰੱਖੋ ਕਿ ਭਾਈ ਉਹੋ ਜਿਹਾ ਕੋਈ ਬੰਦਾ ਜੇ ਵਿੱਚ ਵੜਦਾ ਜਾਂ ਵੈਸੇ ਵੀ ਕੋਈ ਤੁਹਾਨੂੰ ਕੋਈ ਗੱਲਬਾਤ ਕਰਦਾ, ਪੂਰੀ ਕੋਖ ਪੜਤਾਲ ਗੱਲ ਕਰਕੇ ਫੇਰ ਕਿਤੇ ਕੋਈ ਫੈਸਲਾ ਲੈਣਾ ਚਾਹੀਦਾ। ਸੋ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਪਿਛਲੀ ਵਾਰੀ ਹੋਈਆਂ ਕਿ ਇਸ ਵਾਰੀ ਉਹ ਨਾ ਹੋਣ। ਨੌਜਵਾਨ ਹਮੇਸ਼ਾ ਜਿਹੜਾ ਉਹ ਜੋਸ਼ ਦੀ ਗੱਲ ਕਰਦੇ ਆ, ਜੋਸ਼ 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 ਹੋਣਾ ਚਾਹੀਦਾ, ਵਰਤਣਾ ਚਾਹੀਦਾ, ਪਰ ਕਿਤੇ ਨਾ ਕਿਤੇ ਹੋਸ਼ ਵੀ ਜ਼ਰੂਰੀ ਆ। ਜਿਹੜੀਆਂ ਸਰਕਾਰਾਂ ਉਹ ਜੋਸ਼ ਵੀ ਵਰਤ ਰਹੀਆਂ, ਉਹ ਹੋਸ਼ ਵੀ ਵਰਤ ਰਹੀਆਂ, ਉਹ ਰਾਜਨੀਤੀ ਵੀ ਖੇਡ ਰਹੀਆਂ, ਤੇ ਆਪਾਂ ਕੀ ਕਰਦੇ ਆ? ਆਪਾਂ ਇਕੱਲਾ ਜੋਸ਼ ਵਰਤ ਕੇ ਬਹਿ ਜਾਂਦੇ ਆ ਤੇ ਆਪਾਂ ਉਹਨਾਂ ਦੇ ਦਿਮਾਗੀ ਜਿਹੜਾ ਉਹ ਚੱਲ ਰਿਹਾ ਚਾਲਾਂ, ਉਹ ਆਪਾਂ ਚੁੱਪ ਕਰ ਜਾਂਦੇ ਆ ਵੀ ਉਹ ਤਾਂ ਯਾਰ ਨਹੀਂ।
ਪਰ ਉਹਦੇ ਵੱਲ ਵੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਜੋਸ਼, ਹੋਸ਼, ਤਕਨੀਕ, ਸਾਰੀ ਸੂਝ-ਬੂਝ ਦੇ ਨਾਲ ਆਗੂਆਂ ਦੇ ਤਹਿਤ ਜਿਹੜਾ ਦਿੱਲੀ ਵੱਲ ਨੂੰ ਰਵਾਨਾ ਹੋਣਾ, ਸੋ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰੋ, ਕਰਨੀ ਬਣਦੀ ਵੀ ਆ, ਕਿਉਂਕਿ ਮਸਲਾ ਕਿਸਾਨੀ ਦਾ, ਜੇ ਕਿਸਾਨੀ ਨਾ ਰਹੀ ਰਹਿਣਾ ਕੱਖ ਵੀ ਨਹੀਂ। ਅੱਜ ਲੋਕ ਕਹਿੰਦੇ ਆ ਕਿ ਯਾਰ ਸਾਡੀ ਜ਼ਮੀਨ ਹਾਈਵੇ 'ਚ ਆ ਜੇ, ਸਾਡੀ ਜ਼ਮੀਨ ਹਾਈਵੇ 'ਚ ਆ ਜੇ ਤੇ ਸਾਨੂੰ ਤੀਹ ਲੱਖ ਦਾ ਜਿਹੜਾ ਰੇਟ ਆ ਉਹ ਸਾਨੂੰ ਇੱਕ ਕਰੋੜ ਦੇ ਰਹੇ ਆ ਦੁੱਗਣੇ ਰੇਟ ਤੇ। ਤੇ ਤੁਸੀਂ ਇੱਕ ਗੱਲ ਸੋਚ ਕੇ ਵੇਖਿਓ ਵੀ ਜਦੋਂ ਜ਼ਮੀਨਾਂ ਹੀ ਨਾ ਰਹੀਆਂ, ਤੁਹਾਨੂੰ ਦੁੱਗਣੇ ਰੇਟ ਤੇ ਪੈਸੇ ਮਿਲ ਗਏ, ਤੁਹਾਨੂੰ ਇੱਕ ਕਰੋੜ ਰੁਪਈਆ ਮਿਲ ਗਿਆ, ਪਰ ਕਿਤੇ ਮਾਲ ਦੇ ਵਿੱਚ ਜਾ ਕੇ ਵੇਖਿਓ ਜਿਹੜਾ ਵੀਹ ਰੁਪਏ ਵਾਲੀ ਕੋਕ ਦੀ ਬੋਤਲ ਆ ਬਾਹਰ ਉੱਥੇ ਸੌ ਰੁਪਏ ਦੀ ਮਿਲਦੀ ਆ, ਦੁੱਗਣੀ ਵੀ ਨਹੀਂ, ਤਿੱਗਣੀ ਵੀ ਨਹੀਂ, ਚੌਗਣੀ ਵੀ ਨਹੀਂ, ਦਸ ਗੁਣਾ ਰੇਟ ਤੇ। ਤੇ ਜਦੋਂ ਤੁਹਾਡੇ ਕੋਲ ਜ਼ਮੀਨਾਂ ਨਾ ਬਚੀਆਂ, ਇਕੱਲੇ ਪੈਸੇ ਰਹਿ ਗਏ, ਉਹੀ ਚੀਜ਼ਾਂ ਤੁਹਾਨੂੰ ਵੀਹ ਗੁਣਾ ਰੇਟ ਤੇ ਮਿਲਣੀਆਂ ਤੇ ਤੁਹਾਡੇ ਪੈਸੇ ਦਾ ਬਾਈ ਪੰਜਾਂ ਮਿੰਟਾਂ 'ਚ ਚਟਪਟ ਹੋ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਸੋ ਇਹ ਤਿਆਰੀ ਆ ਉਹਨਾਂ ਦੀ, ਤੇ ਉਹ ਉਹ ਲੰਬੀ ਸੋਚ ਕੇ ਚੱਲ ਰਹੇ ਆ। ਆਪਾਂ ਸਿਰਫ ਇਹੀ ਸੋਚ ਰਹੇ ਆ ਕਿ ਯਾਰ ਹੁਣ ਬਸ ਆਏ, ਫਿਊਚਰ ਦਾ ਕੋਈ ਨਹੀਂ ਸੋਚ ਰਹੇ। ਉਹ ਬੜੀ ਲੰਬੀ ਸੋਚ ਕੇ ਚੱਲ ਰਹੇ ਆ ਵੀ ਅਸੀਂ ਐਂ ਕਰ ਦਿਆਂਗੇ। ਉਹਨਾਂ ਦੀ ਅੱਖ ਜ਼ਮੀਨਾਂ ਤੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਬਸ ਜੇ ਪੰਜਾਬ ਦੇ ਵਿੱਚ ਜ਼ਮੀਨਾਂ ਖਤਮ ਕਰ ਦਈਏ ਤਾਂ ਪੰਜਾਬ ਖਤਮ, ਤੇ ਪੰਜਾਬ ਵਾਕਈ ਖਤਮ ਹੋ ਜਾਣਾ ਜੇ ਜ਼ਮੀਨਾਂ ਨਾ ਰਹੀਆਂ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਧੰਨਵਾਦ ਆ ਉਹਨਾਂ ਦਾ ਜਿਹੜੇ ਸੋਸ਼ਲ ਮੀਡੀਆ ਲੈਵਲ ਤੇ ਸਪੋਰਟ ਕਰਦੇ ਆ, ਜਿਹੜੇ ਘਰਾਂ 'ਚ ਬੈਠੇ ਸਪੋਰਟ ਕਰਦੇ, ਜਿਹੜੇ ਗਰਾਊਂਡ ਲੈਵਲ ਤੇ ਸਪੋਰਟ ਕਰਦੇ ਆ, ਜਿਹੜੇ ਉੱਥੇ ਸੂਰਮੇ ਜਾ ਰਹੇ ਆ, ਉਹਨਾਂ ਯੋਧਿਆਂ ਨੂੰ ਵੀ ਸਲੂਟ ਆ। ਕੇਸਰੀ ਨਿਸ਼ਾਨ ਸਾਹਿਬ ਹੇਠ ਆ ਜਿਹੜੇ ਉੱਥੇ ਜਾ ਰਹੇ ਆ। ਸੋ ਮਸਲਾ ਇੱਥੇ ਇਹੀ ਆ ਕਿ ਰਾਜ ਕਰਨ ਜਾਣਾ ਕਿ ਧਰਨਾ ਲਾਉਣ ਜਾਣਾ। ਸੋ ਧਰਨਾ ਲਾ ਕੇ ਉੱਥੇ ਮੰਗਾਂ ਬਣਾ ਕੇ ਵਾਪਸ ਆਉਣਾ। ਸੋ ਇਸ ਗੱਲ ਨੂੰ ਆਪਾਂ ਸਮਝ ਗਏ। ਸੋ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰੋ ਜਿੰਨੇ ਵੀ ਹੋ ਸਕਦੀ ਆ, ਜਿੰਨੇ ਜੋਗੇ ਵੀ ਹੈਗੇ ਆ, ਆਪਦਾ ਇਸ ਅੰਦੋਲਨ ਦੇ ਵਿੱਚ ਹਿੱਸਾ ਜ਼ਰੂਰ ਪਾਓ ਕਿਵੇਂ ਨਾ ਕਿਵੇਂ। ਜਿੰਨੇ ਮੈਨੂੰ ਪਤਾ ਬਹੁਤ ਮਜਬੂਰੀਆਂ ਹੁੰਦੀਆਂ, ਕਈਆਂ ਦੀਆਂ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਹੋਰ ਵੱਖਰੇ ਤਰ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ। ਆਪਦੀਆਂ ਮਜਬੂਰੀਆਂ ਨੂੰ ਛੱਡ ਕੇ ਵੀ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਜਿੰਨੇ ਵੀ ਨਿਕਲਦੇ ਆ, ਜ਼ਰੂਰ ਹਿੱਸੇਦਾਰੀ ਪਾਓ। ਕੱਲ ਨੂੰ ਇਹ ਨਾ ਸੋਚਦੇ ਰਹਿ ਜਾਓ ਕਿ ਕਾਸ਼ ਯਾਰ ਜਾਣਾ ਫਰਜ਼ ਬਣਦਾ ਸੀ, ਫਰਜ਼ ਬਣਦਾ ਸੀ। ਇਹ ਫਰਜ਼ ਦੇ ਵਿੱਚ ਹੀ ਨਾ ਕਿਤੇ ਰਹਿ ਜਾਈਏ। ਸੋ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰੋ। ਜੋਸ਼, ਹੋਸ਼, ਰਾਜਨੀਤੀ, ਰਣਨੀਤੀ ਜੋ ਵੀ ਹੋ ਸਕਦਾ ਉਹ ਸਾਰੀ ਅਪਣਾ ਕੇ ਜਿਹੜਾ ਦਿੱਲੀ ਵੱਲ ਨੂੰ ਜਾਣਾ, ਤਾਂ ਕਿ ਕਿਸੇ ਵੀ ਨੌਜਵਾਨ ਯੋਧੇ ਦਾ, ਬਜ਼ੁਰਗ ਦਾ, ਮਾਤਾਵਾਂ ਦਾ, ਭੈਣਾਂ ਦਾ ਵਾ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਡਰਦਾ ਕੋਈ ਵੀ ਨਹੀਂ। ਮੈਂ ਬਹੁਤ ਵੇਖੇ ਉੱਥੇ ਨੌਜਵਾਨ ਆ ਜਿਹੜੇ ਬੰਬ ਆਉਂਦੇ ਆ ਉਹਨਾਂ ਨੂੰ ਚਾਅ ਚੜ ਜਾਂਦਾ ਸੀਗਾ ਕਿ ਯਾਰ ਸਾਡੇ ਲਈ ਬੰਬ ਆਇਆ, ਬਹੁਤ ਉਹਨਾਂ ਨੂੰ ਚਾਅ ਹੀ ਇੰਨਾ ਚੜ ਜਾਂਦਾ ਸੀਗਾ ਯਾਰ ਸਾਡੇ ਲਈ ਬੰਬ ਆਇਆ, ਬੰਬ ਹੱਥਾਂ ਦੇ ਵਿੱਚ ਲੈ ਕੇ ਤੁਰੇ ਫਿਰਦੇ ਸੀ। ਸੋ ਇਹੋ ਜਿਹੇ ਯੋਧੇ ਆ ਪੰਜਾਬ ਦੇ ਜਿਹੜੇ ਡਰਦੇ ਨਹੀਂ, ਜਿਹੜੇ ਜਿਨ੍ਹਾਂ ਨੂੰ ਚਾਅ ਹੀ ਚੜ ਜਾਂਦਾ ਯਾਰ ਜੰਗ ਦਾ ਮੈਦਾਨ ਹੋਵੇ ਉਹਨਾਂ ਨੂੰ ਚਾਅ ਹੀ ਚੜ ਜਾਂਦਾ ਕਿ ਯਾਰ ਜੰਗ ਦਾ ਮੈਦਾਨ ਬਣਿਆ। ਪਰ ਜਿਸ ਤਰ੍ਹਾਂ ਜਿਹੜੀ ਨੌਜਵਾਨੀ ਉਹ ਬਾਹਰ ਜਾ ਰਹੀ ਆ, ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੀ ਆ, ਉਸ ਤਰ੍ਹਾਂ ਆਉਣ ਵਾਲੇ ਸਮੇਂ ਦਾ ਜਿਹੜਾ ਨਤੀਜਾ ਉਹ ਆਪਾਂ ਨੂੰ ਨੌਜਵਾਨੀ ਨੂੰ ਬਚਾਉਣ ਦੀ ਲੋੜ ਆ, ਬਚਣ ਦੀ ਲੋੜ ਆ ਜ਼ਰੂਰ, ਕਿਉਂਕਿ ਇਹ ਸਾਡਾ ਫਿਊਚਰ ਆ, ਇਹ ਆਪਣਾ ਫਿਊਚਰ ਆ। ਸੋ ਫਿਊਚਰ ਨੂੰ ਬਚਾਉਣ ਦੀ ਲੋੜ ਆ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਜੋਸ਼ ਹੋਸ਼ ਤੇ ਤਕਨੀਕ ਦੇ ਨਾਲ ਚੱਲੋ, ਆਗੂਆਂ ਦੇ ਤਹਿਤ ਚੱਲੋ, ਜਿਵੇਂ ਆਗੂ ਕਹਿੰਦੇ ਉਵੇਂ ਚੱਲੋ। ਜੇ ਆਗੂ ਕਹਿੰਦੇ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ, ਜੇ ਆਗੂ ਕਹਿੰਦੇ ਇਸ ਤਰ੍ਹਾਂ ਕਰਨਾ ਤਾਂ ਇਸ ਤਰ੍ਹਾਂ ਕਰਨਾ। ਆਪਣੀ ਸੋਚ ਸਮਝ ਜਿਹੜੀ ਉਹ ਛੱਡ ਦਿਓ, ਆਗੂਆਂ ਤੇ ਛੱਡ ਦਿਓ। ਆਪਾਂ ਆਗੂਆਂ ਦੇ ਅੰਡਰ ਉੱਥੇ ਗਏ ਆ ਨਾ, ਆਗੂ ਗਏ ਆ ਤਾਂ ਤਾਂ ਹੀ ਗਏ ਆ ਨਾ, ਤੇ ਫਿਰ ਆਗੂਆਂ ਦੇ ਤਹਿਤ ਚੱਲੋ। ਸੋ ਆਗੂ।